ਵੀਰ ਜੀ, ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਤੁਹਾਨੂੰ ਕਿਹਨੇ ਭੇਜਿਆ? ਚੌਂਕੀ ਇੰਚਾਰਜ। ਤੁਹਾਨੂੰ ਸੀਪੀ ਸਾਹਿਬ ਜਾਂ ਡੀਸੀ ਸਾਹਿਬ ਵੱਲੋਂ ਕੋਈ ਫੋਨ ਆਇਆ? ਉਹਨਾਂ ਨੂੰ, ਆਪਣੇ ਅਫਸਰਾਂ ਨੂੰ ਪੁੱਛ ਲਓ। ਹਾਂਜੀ, FIR ਕੱਟੋਗੇ? ਕੌਣ ਕੱਟ ਸਕਦਾ, ਉਹ ਆਵੇ। ਆਰਓ ਸਾਹਿਬ ਆਣਗੇ, ਫਿਰ ਦੇਖਦੇ ਆ। ਇਹਨੂੰ ਤਾਂ ਵਿਚਾਰੇ ਨੂੰ ਹਵਾ 'ਚ ਬਿਠਾਓ, ਇਹਨੂੰ ਕਿਉਂ ਤੰਗ ਕੀਤਾ ਹੋਇਆ?
ਇਹ ਡਰਾਈਵਰ ਹੈ ਜੀ, ਡਰਾਈਵਰ ਹੈ। ਅਰੇ ਡਰਾਈਵਰ ਹੀ ਫੜ ਲਿਆ ਪਿੱਛੇ ਵੀ
ਕੌਣ ਆਇਆ?
ਹਾਂਜੀ
ਹਾਂਜੀ ਮੈਡਮ, ਦੱਸੋ ਜੀ।
ਆ ਟਰੱਕ ਫੜਿਆ ਜੀ, ਸਿਟੀ ਖੰਨਾ ਸਿਟੀ 1 ਪੁਲਿਸ ਵਾਲੇ ਨੇ ਭੇਜਿਆ। ਆ ਡਰਾਈਵਰ ਕਿੱਥੇ ਆ ਵਿਚਾਰਾ ਜਿਹੜਾ ਲੈ ਕੇ ਆਇਆ? ਬੁਲਾ ਲਓ, ਕੋਈ ਗੱਲ ਨਹੀਂ।
ਠੀਕ ਹੈ, ਤੁਸੀਂ ਗੱਲ ਦੱਸੋ ਆਪਣੀ, ਕੋਈ ਗੱਲ ਨਹੀਂ।
ਭੇਜਿਆ ਉਹਨਾਂ ਨੇ।
ਠੀਕ ਹੈ, ਅਸੀਂ ਇਹਨੂੰ ਜ਼ਬਤ ਕਰ ਲਾਂਗੇ।
ਹੁਣ ਇਹਦਾ ਰਾਸ਼ਨ ਦਾ ਕੀ ਕਰਨਾ? ਨਾ ਨਾ, ਜਿੰਨੀ ਦੇਰ ਤੱਕ ਆਰਓ ਨਹੀਂ ਆਉਂਦੇ।
ਉਹ ਤੁਸੀਂ ਮੇਰੀ ਗੱਲ ਸਮਝੋ, I am the police counterpart.
ਆਬਜ਼ਰਵਰ ਨੂੰ ਸ਼ਿਕਾਇਤ ਨਹੀਂ sir, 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 Election Commission, DC office, ਜਦੋਂ ਤੱਕ ਆਰਓ ਨੂੰ ਜਾਂ ਕਿਸੇ ਨੂੰ ਆਬਜ਼ਰਵਰ ਨੂੰ ਨਹੀਂ ਭੇਜਦੇ, ਅਸੀਂ ਤੁਹਾਨੂੰ ਕੰਪਾਊਂਡ ਨਹੀਂ ਕਰਨ ਦੇਣਾ।
ਇੱਕ ਗੱਲ ਸੁਣੋ, ਮੇਰੀ ਗੱਲ ਸੁਣੋ ਪਹਿਲਾਂ ਮੇਰੀ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਜੇ ਇਲੈਕਸ਼ਨ ਨਾਰਮਸ ਦੇ ਹਿਸਾਬ ਨਾਲ ਤੁਸੀਂ ਇਹਨੂੰ ਜ਼ਬਤ ਕਰ ਸਕਦੇ ਹੋ, ਬਿਲਕੁਲ ਠੀਕ ਹੈ, ਬਿਲਕੁਲ ਕਰ ਸਕਦੇ ਹੋ।
ਬਿਲਕੁਲ, ਦੇਖੋ ਜਿਹੜੀ ਲਾਅ ਐਨਫੋਰਸਮੈਂਟ ਆ, ਪੁਲਿਸ ਨਹੀਂ ਕਰਦੀ ਆ।
ਹਾਂ, ਪਰ ਸਾਨੂੰ police ਸਾਨੂੰ ਭਈਆ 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 sir, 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 ਸਾਨੂੰ ਪੁਲਿਸ ਤੇ ਭਰੋਸਾ ਹੀ ਨਹੀਂ ਰਿਹਾ, ਕਿਉਂਕਿ ਆ ਮੁੰਡਾ ਸਾਨੂੰ ਕਹਿ ਰਿਹਾ ਸਿਟੀ 1 ਪੁਲਿਸ ਖੰਨਾ ਨੇ ਇਹ ਟਰੱਕ ਭੇਜਿਆ ਹੈਗਾ।
Being the police counterpart of the RO, I am on the spot and we are taking it to police station ਨੂੰ ਲੈ ਕੇ ਜਾ ਰਹੇ ਹਾਂ। ਨਹੀਂ ਨਹੀਂ, ਇਹ ਤਾਂ ਦੇਖੋ ਹੁਣ ਦੇਖੋ
ਇਹ ਟਰੱਕ ਕੰਪਾਊਂਡ।
ਚਲੋ ਉਹ ਵੀ ਵੈਰੀਫਾਈ ਕਰਦੇ ਆ, ਇਹਦੇ ਐਂਟੀਸੀਡੈਂਟਸ ਕੀ ਨੇ, ਕੌਣ ਆਇਆ ਬੰਦਾ, ਕਿੱਥੋਂ ਆਇਆ, ਓਨਰਸ਼ਿਪ ਕਿਹਦੀ ਆ। It is all part of a police procedure, police investigation.
ਬਿਲਕੁਲ, ਪਰ ਉਸ ਸਾਨੂੰ ਆਰਓ ਸਾਹਿਬ ਆ ਕੇ ਇੱਥੇ ਵਿਸ਼ਵਾਸ ਦਿਲਵਾ ਜਾਣ ਕਿ ਇਹ ਪੁਲਿਸ ਸਹੀ ਕਾਰਵਾਈ ਕਰੇਗੀ, ਅਸੀਂ ਭੇਜ ਦਾਂਗੇ।
ਦੇਖੋ ਕੋਈ ਗੱਲ ਨਹੀਂ, ਮੇਰੇ ਵੱਲੋਂ ਵੀ ਤੁਹਾਨੂੰ ਭਰੋਸਾ ਹੈਗਾ ਪੁਲਿਸ ਸਹੀ ਕਾਰਵਾਈ ਕਰੇਗੀ, ਤੁਸੀਂ ਰੈਸਟ ਅਸ਼ੋਰਡ।
ਸਰ, ਇਸ ਤਰ੍ਹਾਂ ਨਹੀਂ, ਪਲੀਜ਼, ਸੌਰੀ। ਨਹੀਂ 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 ਜੀ, ਅਸੀਂ ਨਹੀਂ ਕਰ ਸਕਦੇ। ਆਸ਼ੂ ਜੀ, ਉੱਥੇ ਤੁਹਾਨੂੰ ਐਕਟਿਵਾ ਫੜਵਾ ਕੇ ਗਏ ਹੈਗੇ ਆ, ਤੁਸੀਂ ਮੁੜ ਕੇ ਸਾਡਾ ਵਰਕਰ ਕੁੱਟਣਾ ਸ਼ੁਰੂ ਕਰਤਾ।
ਉਹ ਨਹੀਂ ਮੈਡਮ, ਇਹ ਦੇਖੋ ਇਦਾਂ ਦੇ ਆਰੋਪ ਦਾ ਕੋਈ ਫਾਇਦਾ ਨਹੀਂ, ਅਸੀਂ ਆਪਣੀ ਕਾਰਵਾਈ ਕਰ ਰਹੇ ਹਾਂ।
ਮੈਂ ਕਿੱਦਾਂ ਰੈਸਟ ਸ਼ੋਰ ਕਰਾਂ? ਨਹੀਂ ਜੀ ਨਹੀਂ, ਆਰੋਪ ਨਹੀਂ, ਆਰੋਪ ਨਹੀਂ, ਫੇਸਬੁੱਕ ਤੇ ਆ, ਪੁਲਿਸ ਕੁੱਟ ਲਈ ਆ ਚਾਰ ਬੰਦੇ, ਇੱਕ ਚਾਰ ਬੰਦੇ ਇੱਕ ਪੁਲਿਸ ਮੁੰਡੇ ਨੂੰ ਫੜਨ।
ਕੋਈ ਗੱਲ ਨਹੀਂ, ਠੀਕ ਹੈ, I agree, but ਦੇਖੋ ਟਰੱਕ ਖੜਾ ਸਾਡੀ ਪੁਲਿਸ ਦੀ ਮੌਕੇ ਤੇ, ਵੀ ਆਰ ਅਸੀਂ ਲੈ ਰਹੇ ਹਾਂ।
ਨਹੀਂ ਜੀ, ਨਹੀਂ ਜੀ, ਨਹੀਂ ਜੀ, ਪਹਿਲਾਂ ਆਰਓ, ਨਹੀਂ ਨਹੀਂ,
ਦੇਖੋ ਇਦਾਂ ਦੀ ਪੋਲੀਟੀਕਲ ਸਲੋਗਨਿੰਗ ਕਰਕੇ ਤੁਸੀਂ ਇਲੈਕਸ਼ਨ ਪ੍ਰੋਸੈਸ ਨੂੰ ਸਾਡਾ ਆਪਣੀ ਡਿਊਟੀ ਕਰ ਦਿਓ, ਤੁਹਾਨੂੰ ਅਸੀਂ ਲੈ ਲੈਂਦੇ ਹਾਂ।
ਤੁਸੀਂ ਕਰੋ, ਤੁਸੀਂ ਕਰੋ ਜੋ ਮੇਰੇ ਤੇ ਕਾਰਵਾਈ ਕਰ ਸਕਦੇ ਹੋ, ਪਰ ਲਿਆਓ।
ਹਾਂ, ਨਹੀਂ ਨਹੀਂ, ਤੁਹਾਡੇ ਤੇ ਕੋਈ ਨਹੀਂ, ਕੋਈ ਗੱਲ ਨਹੀਂ, ਤੁਹਾਡਾ ਕੋਈ ਗੱਲ ਨਹੀਂ, ਮੈਂ ਕਰ ਲਵਾਂਗਾ ਜੀ, ਠੀਕ ਹੈ ਜੀ, ਕੋਈ ਗੱਲ।
ਤੁਸੀਂ ਪਹਿਲਾਂ ਆਰਓ ਸਾਹਿਬ ਨੂੰ ਕਹੋ ਇੱਥੇ ਕਿਸੇ ਨੂੰ ਭੇਜਣ, ਸਾਨੂੰ ਆਬਜ਼ਰਵਰ ਲਈ ਚਾਹੀਦਾ ਇੱਥੇ। ਆਬਜ਼ਰਵਰ ਨੂੰ ਬੁਲਾਓ ਪਹਿਲਾਂ, ਪਲੀਜ਼ ਬੁਲਾਓ ਆਬਜ਼ਰਵਰ ਨੂੰ।
ਬ੍ਰਦਰ, ਸਾਈਡ ਤੇ ਜੋ।
ਹਾਂ, ਔਰ ਸਰ ਪਲੀਜ਼ ਉਸ ਘਰ ਦਾ ਗੇਟ ਖੁਲਵਾਓ ਜਿੱਥੇ ਰਾਸ਼ਨ ਉਤਰਿਆ।
ਸਾਰਾ ਕੁਝ ਕਰਾਂਗੇ, ਕੋਈ ਗੱਲ ਨਹੀਂ, we are on the spot, ਕਰ
ਕਰੋ ਪਹਿਲਾਂ, ਚਲੋ ਕਰੋ, ਚਲੋ।
ਉਹਦੀ ਫੋਟੋ ਹੈ ਜੀ, ਉਹਦੀ ਫੋਟੋ ਘਰ ਦੀ 513 ਨੰਬਰ।
ਲਾਂਗੇ, ਕੋਈ ਗੱਲ ਨਹੀਂ। ਤੁਸੀਂ ਸਾਨੂੰ ਆਪਣਾ ਦੇਖੋ, ਇੱਥੇ ਮੌਕੇ ਤੇ ਨਹੀਂ ਤਫਤੀਸ਼ਾਂ ਹੋਣੀਆਂ, ਸਾਰਾ ਸਾਡਾ ਆਪਣਾ ਪ੍ਰੋਸੀਜਰ ਹੈ, ਅਸੀਂ ਲੈ ਕੇ ਜਾਣਾ ਹੈਗਾ ਪੁਲਿਸ ਸਟੇਸ਼ਨ, ਉਹ ਅਸੀਂ ਆਪਣਾ ਪ੍ਰੋਸੀਜਰ ਫੋਲੋ ਕਰ ਰਹੇ ਹਾਂ।
ਮੇਰੇ ਵੱਲ ਨਹੀਂ ਹੁਣ, ਇੱਧਰ ਨੂੰ ਇਹਨਾਂ ਨੂੰ ਪੁੱਛੋ ਕੀ ਕਰਨਾ ਇਹਨਾਂ ਨੇ। ਨਾ।
ਜੱਸਾ ਬਈ ਨਾਲ ਰਹੋ ਯਾਰ।
ਦੇ ਅੰਦਰ 120 ਬੋਰੀਆਂ ਇਹਨਾਂ ਦੇ ਵੱਲੋਂ।
ਪਿੱਛੇ
ਪੁਲਿਸ ਦਾ ਧੱਕਾ ਨਹੀਂ ਚੱਲਣ ਦੇਵਾਂਗੇ।
ਹਾਂ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਕ ਟਰੱਕ ਸੰਗਰੂਰ ਤੋਂ ਲਿਆਏ ਹੋਏ ਆ, ਜਿਹਦੇ ਵਿੱਚ ਰਾਸ਼ਨ ਦੀਆਂ ਬੋਰੀਆਂ ਲੱਦੀਆਂ ਹੋਈਆਂ, ਕਿੱਟਾਂ ਬਣੀਆਂ ਹੋਈਆਂ ਤੇ ਬੋਰੀਆਂ ਲੱਦੀਆਂ ਹੋਈਆਂ। ਟਰੱਕ ਫੜਿਆ ਆ ਇਹਦੇ ਮਮਤਾ ਆਸ਼ੂ ਨੇ, ਭਾਰਤ ਭੂਸ਼ਣ ਆਸ਼ੂ ਦੀ ਪਤਨੀ, ਉਹਨਾਂ ਵੱਲੋਂ ਇਹ ਟਰੱਕ ਫੜਿਆ ਗਿਆ। ਮਾਰਕ ਤਾਂ ਤਸਵੀਰਾਂ ਇੱਕ ਹੋਰ ਚੀਜ਼ ਹੈ ਕਿ ਰਾਮਾ ਫੂਡ ਪ੍ਰੋਡਕਟ ਜਿਹੜੇ ਆ, ਉਹਨਾਂ ਉਹ ਕੰਪਨੀ ਦਾ ਜਿਹੜੇ ਬੈਗ ਬਣੇ ਹੋਏ ਆ। ਤਾਂ ਸਾਰਾ ਕਿੱਥੋਂ ਆਇਆ ਜੀ?
ਅਭੀ ਸੰਗਰੂਰ ਤੋਂ ਆਇਆ, ਇੱਥੇ ਲਿਖਿਆ ਹੋਇਆ।
ਸੰਗਰੂਰ ਤੋਂ ਆਇਆ। ਇਹ ਪਹਿਲਾਂ ਜਦੋਂ ਫੜਿਆ ਗਿਆ, ਇੱਕ SHO ਕਹਿੰਦੇ ਵੀ ਇਹ ਤਾਂ ਕੋਈ ਬੰਦਾ ਆਪਦੇ ਘਰ ਨੂੰ ਰਾਸ਼ਨ ਲੈ ਕੇ ਜਾ ਰਿਹਾ, ਸਵੇਰੇ ਫੜਿਆ ਗਿਆ।
ਇੰਨਾ ਰਾਸ਼ਨ, ਐਕਟਿਵਾ ਵਾਲਾ ਵੀ ਇੰਨਾ ਰਾਸ਼ਨ, ਵਾਹ, ਠੀਕ ਹੈ।
ਹੂੰ ਹੂੰ
ਪਰ SHO ਸਾਹਿਬ ਨੂੰ ਜ਼ਿਆਦਾ ਪਤਾ ਹੋਣਾ, ਉਹਨਾਂ ਦੇ ਘਰ ਉਹਨਾਂ ਰਾਸ਼ਨ ਲੱਗਦਾ ਹੋਣਾ।
ਮਤਲਬ ਇਹ ਕੀ ਸਕੀਮ ਕੀ ਦਿੱਤੀ ਜਾ ਰਹੀ ਹੈ ਤੁਹਾਡੇ ਹਿਸਾਬ ਨਾਲ ਵੋਟਾਂ 'ਚ? ਇਹ
ਇਹ ਨਾ ਤੁਸੀਂ ਪੁਲਿਸ ਨੂੰ ਪੁੱਛੋ, ਜਿਹੜੀ ਪੁਲਿਸ ਨੇ ਤੇਲ ਪਵਾ ਕੇ ਟਰੱਕ ਭੇਜਿਆ।
ਪੁਲਿਸ ਨੇ ਪਵਾਇਆ ਜੀ ਤੇਲ?
ਬਿਲਕੁਲ, ਡਰਾਈਵਰ ਨੂੰ ਪੁੱਛ ਲਓ।
ਇਹ ਪੁਲਿਸ ਕੋਲ ਬੌਂਡ ਗੱਡੀ ਹੈ ਜੀ।
ਡਰਾਈਵਰ ਕਹਿ ਰਹੇ। ਹਾਂ,
ਖੰਨਾ ਸਿਟੀ ਪੁਲਿਸ ਨੇ ਭੇਜਿਆ। ਡਰਾਈਵਰ ਨੇ ਇਹ ਦੱਸਿਆ ਵੀ ਖੰਨਾ ਸਿਟੀ ਪੁਲਿਸ ਨੇ ਜ਼ਬਤ ਹੋਈ ਗੱਡੀ ਭੇਜੀ ਆ ਰਾਸ਼ਨ ਲੈ ਕੇ।
ਹਾਂ,
ਠੀਕ ਹੈ ਜੀ।
ਰਾਸ਼ਨ ਲੈ।
ਡਰਾਈਵਰ ਉਹ ਸਾਹਮਣੇ ਆ। ਡਰਾਈਵਰ ਆਪਦੇ ਮੂੰਹੋਂ ਦੱਸਦਾ ਕਿ ਆਸ਼ੂ ਗੁਪਤਾ, ਪਤਾ ਨਹੀਂ
ਹੂੰ
ਆਸ਼ੂ ਬਾਂਸਲ,
ਆਸ਼ੂ ਬਾਂਸਲ ਨਾਮ ਦਾ ਬੰਦਾ, ਜਿਹਦੇ ਘਰੇ
ਹੂੰ
ਲੇਡੀ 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 ਹੈ।
ਅੱਧੀ ਅਨਲੋਡ ਹੋਈ ਆ ਤੇ ਉਹ ਘਰੇ ਤਾਲਾ ਲਾਇਆ ਹੋਇਆ।
ਲੇਡੀ ਹੈ। ਹਾਂ,
ਉੱਥੇ ਵੀ ਮੀਡੀਆ ਗਿਆ, ਉੱਥੇ ਵੀ ਲੋਕ ਪਬਲਿਕ ਗਈ ਆ, ਪਰ ਇਹ ਪ੍ਰਸ਼ਾਸਨ ਦੇਖੋ, ਸਵੇਰੇ ਵੀ ਉਹਨਾਂ ਨੂੰ ਉਵੇਂ ਹੀ ਛੱਡਤਾ ਤੇ ਹੁਣ ਵੀ ਇਹਦਾ ਕੀ ਕਰਨਾ ਤੁਹਾਡੇ ਮੂਹਰੇ ਹੀ ਆ।
ਸੁਣ ਗਈ। ਹੂੰ
ਪ੍ਰਸ਼ਾਸਨ ਦੀ ਕਿੰਨੀ ਹਰਕਤ ਆ।
ਹੁਣ ਲੱਗਦਾ ਕੀ ਕੀ ਰਵੱਈਆ ਕੀ ਹੈ ਪ੍ਰਸ਼ਾਸਨ ਦਾ?
ਪ੍ਰਸ਼ਾਸਨ ਦਾ ਰਵੱਈਆ, ਪ੍ਰਸ਼ਾਸਨ ਪੇਰੋਲ ਤੇ ਗਿਆ ਹੋਇਆ ਉਹਨਾਂ ਦੀ ਤੇ।
ਹੂੰ
ਪ੍ਰਸ਼ਾਸਨ ਦਾ ਕੀ ਰਵੱਈਆ?
ਹਾਂ
ਕਾਂਗਰਸੀ ਵਰਕਰਾਂ ਨੂੰ ਜਿਹੜੇ ਇਹਨਾਂ ਨੂੰ ਰੋਕਦੇ ਆ, ਇੱਥੋਂ ਕਿਸੇ ਨੇ ਬਾਅਦ ਚੋਂ ਚਲੇ ਜਾਣਾ ਘੰਟੇ 2 ਘੰਟਿਆਂ ਨੂੰ, ਬਾਅਦ ਚੋਂ ਜਿਹੜੇ ਵਰਕਰ ਹੋਣਗੇ ਉਹਨਾਂ ਨੂੰ ਕੁੱਟਣਗੇ, ਮਾਰਨਗੇ, ਚੌਂਕ 'ਚ ਖੜ ਕੇ ਸੜਕ ਤੇ ਪਾ ਕੇ ਕੁੱਟਣਗੇ।
ਹਾਂ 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 ਹੂੰ
ਠੀਕ ਆ। ਤੇ ਜਿਹੜੇ ਇਹਨਾਂ ਦੇ ਵਰਕਰ ਨੇ ਆਪ ਵਾਲੇ, ਉਹ ਸਾਰਾ ਕੁਝ ਵੰਡਣਗੇ।
ਕੀ ਲੱਗਦਾ ਜੀ, ਮੈਂ SHO ਇੱਥੇ ਕਹਿੰਦੇ ਸੀ ਇੱਕ, ਕਹਿੰਦੇ ਰਾਸ਼ਨ ਘਰਾਂ ਲਈ ਹੈ, ਇਹ ਘਰਾਂ ਲਈ ਹੈ?
ਇਹ ਖੰਨੇ ਤੋਂ ਗੱਡੀ ਤੁਰੀ ਆ ਜੀ।
ਬਿਲਕੁਲ ਘਰਾਂ ਲਈ, ਲੋਕਾਂ ਦੀ ਜ਼ਮੀਰ ਖਰੀਦਣ ਵਾਸਤੇ ਵੀ ਸ਼ਹਿਰ ਵੋਟਾਂ ਪੈਣ
ਸਿਟੀ ਪੁਲਿਸ ਖੰਨਾ ਦੇ ਬੰਦ ਹੋਈ ਗੱਡੀ ਭੇਜੀ ਆ। ਜੋ ਡਰਾਈਵਰ ਦੱਸ ਰਿਹਾ, ਡਰਾਈਵਰ ਇਹ ਦੱਸ ਰਿਹਾ
ਇਹ ਰਾਸ਼ਨ ਕਿਹਦਾ ਮੰਨਦੇ ਹੋ, ਕਿਹਦਾ ਇਹ?
ਨਾਲ ਇੱਕ ਲੇਡੀ ਆ, ਉਹਦੇ ਘਰੇ ਅੱਧਾ ਅਨਲੋਡ ਹੋਇਆ। ਦੇਖੋ ਇਹ ਅੱਧਾ ਵਾ। ਇਹ ਅਨਲੋਡ ਹੋਣ ਤੋਂ ਬਾਅਦ ਉੱਥੇ ਵੀ ਟਰੇਸ ਹੋਇਆ ਤੇ ਇਹਨੇ ਗੱਡੀ ਭਜਾ ਲਈ ਤੇ ਲੋਕਾਂ ਨੇ ਉਰੇ ਰੋਕੀ ਹੈ। ਇਹ ਪਤਾ ਨਹੀਂ, ਇਹ ਬਦਲਾਅ ਵਾਲੀ ਸਰਕਾਰ ਨੂੰ ਪਤਾ ਹੋਊਗਾ ਵੀ ਕੰਮ ਜਦੋਂ ਹੁੰਦੇ ਨੇ ਵੋਟ ਮੰਗਣੀ ਨਹੀਂ ਪੈਂਦੀ। ਇਹ ਕੀ ਮੰਗਣੀ ਪੈ ਰਹੀ ਆ ਮੈਨੂੰ ਪਤਾ ਨਹੀਂ।
ਇੱਥੇ ਵੰਡਿਆ ਜਾ ਰਿਹਾ ਸੀ ਇਹ ਪਿੱਛੇ ਵੰਡਿਆ।
ਇਹ ਵੰਡਿਆ ਹਰ ਪਾਸੇ ਜੀ, ਲੁਧਿਆਣਾ ਵੈਸਟ ਦੇ ਕੋਨੇ-ਕੋਨੇ 'ਚ ਵੰਡਿਆ ਜਾ ਰਿਹਾ ਜੀ।
ਹਾਂ ਹਾਂ
ਲੋਕਾਂ ਨੂੰ ਲਾਲਚ ਦਿੱਤਾ ਜਾ ਰਿਹਾ ਜੀ।
ਹਾਂ
ਕਾਂਗਰਸੀ ਵਰਕਰਾਂ ਨੂੰ ਤੇ ਜਿਹੜੇ ਸਧਾਰਨ ਲੋਕ ਨਾਲ ਖੜਦੇ ਨੇ ਜਾਂ ਖਿਲਾਫ ਬੋਲਦੇ ਆ, ਉਹਨਾਂ ਨੂੰ ਕੁੱਟਿਆ ਮਾਰਿਆ ਜਾ ਰਿਹਾ ਜੀ।
ਹਾਂ ਜਿਹੜੇ ਬੋਲਦੇ ਉਹਨੂੰ ਕੁੱਟਿਆ ਮਾਰਿਆ ਜਾ।
ਬਿਲਕੁਲ ਜੀ, ਬਿਲਕੁਲ।
ਇਹ ਤਾਂ ਵਾਧੂ ਨਿਕਲੇ ਹੋਣਗੇ ਜਾਂ ਇਕੱਲਾ ਨਿਕਲਿਆ? ਹੋਰ ਵੀ?
ਇਹ ਤਾਂ ਹਰ ਵਾਰਡ 'ਚ ਟਰੱਕ ਹੀ ਟਰੱਕ ਨੇ ਜੀ ਇਹਨਾਂ ਦੇ।
ਹਾਂ
ਇਹ ਪਤਾ ਨਹੀਂ ਕਿੱਥੋਂ 2 ਨੰਬਰ ਦੀ ਕਮਾਈ ਦੇ ਇਹ ਲਿਆ ਕੇ ਪੂਰੇ ਵੰਡ ਰਹੇ ਨੇ।
ਹਾਂ
ਇਹ ਹੁਣ ਮਤਲਬ ਬਦਲਾਅ ਵਾਲੀ ਸਰਕਾਰ ਪੰਜਾਬੀ ਦੇਖਣ ਵੀ ਇਹ ਹਾਲਾਤ ਕੀ ਨੇ, ਇਹ ਪੰਜਾਬੀ ਇਹਦਾ ਜਵਾਬ ਦੇਣ ਵੀ ਇਹ ਕੀ ਆ।
ਹਾਂ ਹਾਂ ਕੀ ਕੁਛ ਇਹਦੇ ਵਿੱਚ ਕੀ ਕੁਛ?
ਇਹ ਦੇਖੋ, ਆਹ ਰਾਸ਼ਨ ਕਿੱਟ, ਦਾਲਾਂ ਨੇ, ਸਬਜ਼ੀਆਂ, ਸਾਰਾ ਕੁਝ ਖੁੱਲਿਆ ਪਿਆ ਹੈ।
ਬਿਲਕੁਲ ਬਿਲਕੁਲ।
ਇਹਦੇ 3-4 ਮਹੀਨੇ ਹੋ ਗਏ ਭਈਆ।
ਤੇ ਬੈਠ ਕੇ ਇਹਨਾਂ ਨੂੰ ਫੜਿਆ, ਫੜ ਕੇ ਇਹਨਾਂ ਨੂੰ ਪੁੱਛ ਕੀਤੀ, ਇਹਨਾਂ ਨੂੰ।
ਜੇ ਖੰਨੇ ਦੀ ਪੁਲਿਸ ਇੱਥੇ ਰਾਸ਼ਨ ਵੰਡਵਾ ਸਕਦੀ ਹੈ ਤੇ ਇੱਥੇ ਦੀ ਪੁਲਿਸ ਬਾਕੀ ਵੀਰ ਜੀ, ਵੀਰ ਜੀ, ਵੀਰ ਜੀ, ਹਾਂਜੀ ਬੋਲੋ। ਅੱਛਾ, ਅਸੀਂ ਏਦਾਂ ਕਰਦੇ ਹਾਂ, ਇਹ ਟਰੱਕ ਨੂੰ ਬੰਦ ਕਰਾ ਕੇ ਤੁਸੀਂ ਸੀਲ ਕਰਵਾ ਕੇ ਸਾਈਡ ਤੇ ਕਰ ਦਿਓ। ਹਾਂ, ਸੀਲ ਕਰਵਾ ਕੇ ਅਸੀਂ ਸਾਈਡ ਤੇ ਲਵਾ ਦਿੰਦੇ ਹਾਂ ਤਾਂ ਕਿ ਕੋਈ ਉਹ ਨਾ ਹੋਵੇ। ਅਸੀਂ ਕਰਵਾ ਦਿੰਦੇ ਹਾਂ। ਹਲੋ ਸਰ, ਤੁਸੀਂ ਕਰ
ਮੇਰੀ ਗੱਲ, ਜਿਹੜੀਆਂ ਘਰ ਦੇ ਵਿੱਚ ਪਈਆਂ ਜੀ।
ਅਰੇ ਭਾਜੀ ਯਾਰ,
ਉਹ ਦੇਖਣਗੇ ਆਪੇ, ਹੁਣ ਘਰ ਦੇ ਵਿੱਚ ਜਾ ਕੇ ਦੇਖਣ ਨਾ।
ਹਾਂਜੀ ਸਰ। ਬ੍ਰਦਰ, ਧੱਕਾ ਨਾ ਮਾਰੋ ਯਾਰ। ਉਹ ਸਰ ਦੀ ਕਰਾਂਗੇ, ਉਹਨਾਂ ਦੀ ਕੀ ਬੋਲਣਾ।
ਹਾਂਜੀ ਸਰ, ਕੀ ਕਹਿਣਾ ਚਾਹੋਗੇ?
Okay okay.
Sir, ਜੋ ਇਹ ਸਮਾਨ ਫੜਿਆ ਗਿਆ ਇਸ ਬਾਰੇ? 2 ਮਿੰਟ ਪਹਿਲਾਂ
ਦੇ ਰਹੇ, 2 ਮਿੰਟ ਖੜ ਜਾਓ, ਦੇ ਰਹੇ।
ਅਸੀਂ ਕਰ ਰਹੇ ਹਾਂ, ਆਪਣੀ ਕਾਰਵਾਈ ਕਰ ਰਹੇ ਹਾਂ, ਕਨਫਿਸਕੇਟ ਕਰਾਂਗੇ।
ਅਸੀਂ ਇੱਕ ਮਿੰਟ, ਅਸੀਂ ਪੁਲਿਸ ਤੇ ਕੀ ਭਰੋਸਾ ਕਰ ਲਈਏ? ਹਲੇ ਤਾਂ ਜਿਹੜੀ ਲੇਡੀ ਦੇ ਘਰ ਉਤਰਿਆ ਰਾਸ਼ਨ, ਹਲੇ ਪਹਿਲਾਂ ਤਾਂ ਉੱਥੇ ਚੈੱਕ ਕਰਵਾ ਦਿਓ, ਫਿਰ ਅਸੀਂ ਟਰੱਕ ਲਿਜਾਣ ਦੇ ਦਾਂਗੇ।
ਜੱਗੇ ਨੂੰ ਬਣਾ ਲਓ।
ਉਹ ਕਰਵਾਓ ਪਹਿਲਾਂ। ਅੱਛਾ ਚਲੋ, ਤੁਹਾਡੇ ਨਾਲ ਉਹ ਹੋ ਗਿਆ। ਤੁਸੀਂ ਵੀਰ ਜੀ, ਤੁਸੀਂ ਪਹਿਲਾਂ ਜਿਹਦੇ ਘਰ ਰਾਸ਼ਨ ਉਤਰਿਆ ਉਹਦੇ ਘਰ ਪੁਲਿਸ ਭੇਜੋ, ਅਸੀਂ ਨਾਲ ਲੈ ਕੇ ਜਾਂਦੇ ਹਾਂ। ਹਾਂ, ਉਹਦਾ ਜਿੰਦਾ ਖੁਲਵਾਓ, ਉਸ ਤੋਂ ਬਾਅਦ ਅਸੀਂ ਟਰੱਕ ਭੇਜ ਦਾਂਗੇ। ਮੇਰੀ ਸ਼ੋਰਟੀ ਤੁਹਾਨੂੰ ਰਹੀ। ਤੁਸੀਂ ਪਹਿਲਾਂ ਉਹਦੇ ਘਰ ਭੇਜੋ ਪੁਲਿਸ। ਨਹੀਂ, ਨਾ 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 ਨਾ, ਅਸੀਂ ਟਰੱਕ ਥਾਣੇ ਹੀ ਭੇਜਾਂਗੇ, ਪਰ ਪਹਿਲਾਂ ਉਸ ਲੇਡੀ ਦੇ ਘਰ ਪੁਲਿਸ ਜਾਏਗੀ, ਪਹਿਲਾਂ ਉਸ ਲੇਡੀ ਦੇ ਘਰ ਪੁਲਿਸ ਜਾਏਗੀ, ਉਸ ਤੋਂ ਬਾਅਦ ਟਰੱਕ ਥਾਣੇ ਜਾਏਗਾ।
ਮੇਰੀ ਗੱਲ
ਪਹਿਲਾਂ ਭੇਜੋ ਪੁਲਿਸ ਉੱਥੇ, ਇਹਨਾਂ ਨੂੰ ਕਹੋ ਉੱਥੇ ਪਹਿਲਾਂ ਪਹੁੰਚਣ, ਉਹਦਾ ਗੇਟ ਖੁਲਵਾਉਣ, ਉਹਦਾ ਤਾਲਾ ਤੋੜਨ, ਚਾਹੇ ਜੋ ਮਰਜ਼ੀ ਕਰਨ, ਅੰਦਰੋਂ ਪਹਿਲਾਂ ਰਾਸ਼ਨ ਬਰਾਮਦ ਕਰਨ। ਉਹ ਵੀ ਸਾਰਾ ਰਾਸ਼ਨ ਐਸੀ ਟਰੱਕ 'ਚ ਜਾਏਗਾ।
ਸਰ, ਤੁਸੀਂ ਕੀ ਕਹਿਣਾ ਚਾਹੋਗੇ ਜੋ ਰਾਸ਼ਨ ਫੜਿਆ ਗਿਆ?
ਇੱਕ ਮਿੰਟ, ਗੱਲ ਕੰਮ ਕਰ ਲੈਣ ਦਿਓ ਉਹਨਾਂ ਨੂੰ, ਕੰਮ ਕਰ ਲੈਣ ਦਿਓ, ਇੱਕ ਮਿੰਟ।
ਇੱਕ ਮਿੰਟ, ਇੱਕ ਮਿੰਟ ਵੀਰੇ, ਇੱਕ ਮਿੰਟ ਲੈ ਲੈ ਵੀਰੇ, ਇੱਕ ਮਿੰਟ ਗੱਲ ਤਾਂ ਕਰ ਲੈਂਦੇ, ਇੱਕ ਮਿੰਟ ਗੱਲ ਕਰ ਲੈਂਦਾ ਨਾ ਪੂਰਾ।
ਤਾਂ ਗੱਲ ਜਿਹੜੀ ਹੈ ਲਗਾਤਾਰ।
ਕੀ ਕਹਿ ਰਹੇ ਆ ਜੀ ਆਰਓ ਸਾਹਿਬ? ਕੀ ਕਹਿ ਰਹੇ ਆ ਮੈਡਮ? ਆਰਓ ਸਾਹਿਬ ਕੀ ਕਹਿ ਰਹੇ ਨੇ?
ਮੈਡਮ, ਮਾਈਕ ਲਗਾ ਲਓ।
ਆਰਓ ਸਾਹਿਬ ਕਹਿ ਰਹੇ ਆ ਵੀ ਟਰੱਕ ਪੁਲਿਸ ਦੇ ਵਿੱਚ ਅਸੀਂ ਕੰਪਾਊਂਡ ਕਰਨਾ ਹੈਗਾ ਆ, ਠੀਕ ਹੈ। ਉਹ ਆਪਣੇ ਅਸੀਂ ਲਾਅ ਦੇ ਨਾਲ ਚੱਲਣ ਵਾਲੇ ਹਾਂ, ਅਸੀਂ ਉੱਥੇ ਕੰਪਾਊਂਡ ਕਰਾਵਾਂਗੇ, ਪਰ ਸਾਡੀ ਮੰਗ ਇਹ ਹੈਗੀ ਆ ਕਿ ਜਿਹੜੀ ਲੇਡੀ ਦੇ ਘਰ ਪਹਿਲਾਂ ਰਾਸ਼ਨ 60 ਬੋਰੀਆਂ ਉਤਰੀਆਂ, ਉੱਥੇ ਪੁਲਿਸ ਚੱਲੇ, ਉੱਥੋਂ ਰਾਸ਼ਨ ਪਹਿਲਾਂ ਬਰਾਮਦ ਕਰਾਵੇ, ਜਿਹੜਾ ਉਹ ਡਰਾਈਵਰ ਹੀ ਦੱਸ ਰਿਹਾ ਕਿ ਮੈਂ ਇੱਥੇ ਉਤਰਾ ਕੇ ਆਇਆ।
ਮਾਈਕ ਲਾ ਲਓ।
60 ਬੋਰੀਆਂ ਘੱਟ ਨਹੀਂ ਹੁੰਦੀਆਂ, 60 ਬੋਰੀਆਂ 'ਚ ਪਤਾ ਨਹੀਂ ਅੱਗੇ ਕਿੰਨੇ ਪੈਕੇਟ ਹੋਣੇ ਆ। ਉਹ ਵੀ ਰਾਸ਼ਨ ਇੱਥੇ ਵਿੱਚ ਰੱਖ ਕੇ ਨਾਲ ਕੰਪਾਊਂਡ ਕਰੇ ਸਾਰਾ ਦਾ ਸਾਰਾ ਟਰੱਕ। ਇਹ ਨਹੀਂ ਹੈ ਵੀ ਇੱਥੋਂ ਜਿੰਨਾ ਕੁ ਹੈਗਾ ਇਹ ਲੈ ਜਾਵੇ ਤਾਂ ਰਾਤ ਨੂੰ ਬਾਕੀ ਬੋਰੀਆਂ ਵੰਡਦੇ ਰਹਿਣ। ਪਹਿਲਾਂ ਉਹਦੇ ਘਰ ਜਾ ਕੇ ਵੀ ਸਾਰਾ ਰਾਸ਼ਨ ਉੱਥੋਂ ਕੱਢਣ।
ਮੈਡਮ, ਕਿੱਦਾਂ ਕੀ ਲੱਗ ਰਿਹਾ ਹੈ?
ਮੈਡਮ, ਰਾਤ ਵੀ ਇਸੇ ਇਲਾਕੇ ਰਾਤ ਵੀ ਇਸੇ ਇਲਾਕੇ ਤੋਂ ਤੁਸੀਂ ਰਾਸ਼ਨ ਬਰਾਮਦ ਕਰਾਇਆ ਸੀਗਾ, ਲੇਡੀਜ਼ ਵੰਡਦੀ ਪਈ ਸੀਗੀ ਤੇ।
ਕੁਛ ਨਹੀਂ ਲੱਗ ਰਿਹਾ ਇਹ, ਹੁਣ ਤੁਸੀਂ ਪੁਲਿਸ ਵਾਲਿਆਂ ਨੂੰ ਪੁੱਛਣਾ। ਆਮ ਆਦਮੀ ਪਾਰਟੀ ਦੀ ਬਦਲਾਅ ਵਾਲੀ ਸਰਕਾਰ ਹੈ ਨਾ, ਬੜੇ ਬੜੇ ਭਗਵੰਤ ਮਾਨ ਜੀ ਕਹਿੰਦੇ, ਕੇਜਰੀਵਾਲ ਜੀ ਖੜੇ ਹੋ ਕੇ ਵੀ हम राशन नहीं बांटते, अब बांट रहे हैं ना, दिख रहा है ना। ਪੁਲਿਸ ਪ੍ਰਸ਼ਾਸਨ ਬੰਟਵਾ ਰਿਹਾ, ਡਿਸਟ੍ਰਿਕਟ ਪ੍ਰਸ਼ਾਸਨ ਬਣਵਾ ਰਿਹਾ, ਸੀਐਮ ਸਾਹਿਬ ਦੇ ਪਿੰਡੋਂ ਆ ਰਿਹਾ ਸੰਗਰੂਰੋਂ ਰਾਸ਼ਨ। ਉੱਥੇ ਬੋਰੀਆਂ ਦੇਖੋ, ਉੱਥੋਂ ਪੈਕ ਹੋ ਕੇ ਆਇਆ।
ਓਕੇ।